ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਸਭ ਨੂੰ ਪਤਾ ਹੀ ਆ ਸ਼ਰਾਧ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ। ਬਹੁਤ ਵੀਰ ਭੈਣ ਹੋਣਗੇ ਜੋ ਕਹਿੰਦੇ ਨੇ ਸਾਨੂੰ ਸਾਡੇ ਮਰੇ ਹੋਏ ਵਡਿਲ ਨੇ ਨਾ ਜਿਹੜੇ ਜੀ ਬਜ਼ੁਰਗ ਨੇ, ਉਹ ਸਾਨੂੰ ਦਿਖਦੇ ਨੇ, ਕਿ ਸ਼ਰਾਧ ਆ ਜਿਹੜੇ ਉਹ ਮਨਾਉਣੇ ਚਾਹੀਦੇ ਨੇ ਜਾਂ ਨਹੀਂ। ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ। ਪਲੀਜ਼ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ, ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਕਈ ਭੈਣ ਭਰਾ ਹੁੰਦੇ ਨੇ ਜੋ ਕਹਿੰਦੇ ਨੇ ਕਿ ਸਾਡੇ ਘਰ ਦੇ ਵੱਡੇ ਬਜ਼ੁਰਗ ਜੋ ਮਰ ਚੁੱਕੇ ਨੇ, ਉਹ ਉਹਨਾਂ ਨੂੰ ਦਿਖਾਈ ਦਿੰਦੇ ਨੇ ਤੇ ਉਹ ਹਰ ਸਾਲ ਉਹਨਾਂ ਨੂੰ ਮਨਾਉਣ ਵਾਸਤੇ ਪਤਾ ਨਹੀਂ ਕਿੰਨਾ ਮਤਲਬ ਕੀ ਕੁਝ ਕਰਦੇ ਨੇ, ਕਿੰਨੇ ਪੈਸੇ, ਕਿੰਨੇ ਕੱਪੜੇ, ਪਤਾ ਨਹੀਂ ਕੀ ਕੁਝ ਦੇ ਦਿੰਦੇ ਨੇ, ਪਰ ਫਿਰ ਵੀ ਉਹਨਾਂ ਦਾ ਕਹਿਣਾ ਹੁੰਦਾ ਕਿ ਹਰੇਕ ਸਾਲ ਸਾਨੂੰ ਉਹ ਪਰੇਸ਼ਾਨ ਕਰਦੇ ਨੇ। ਇਹ ਸ਼ਰਾਧ ਹੁੰਦੇ ਕੀ ਨੇ, ਇਹਨਾਂ ਦੀ ਕੀ ਮਹੱਤਤਾ ਹੁੰਦੀ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਵੱਡੀ ਗੱਲ, ਸਿੱਖ ਧਰਮ 'ਚ ਇਹਨਾਂ ਸ਼ਰਾਧਾਂ ਨੂੰ ਨਹੀਂ ਮੰਨਿਆ ਜਾਂਦਾ, ਹਨਾ। ਕੋਈ ਵੀ ਸਿੱਖ ਧਰਮ ਦਾ ਵਿਅਕਤੀ ਹੈ ਜਿਹੜਾ ਉਹ ਸ਼ਰਾਧਾਂ ਨੂੰ ਨਹੀਂ ਮੰਨਦਾ। ਆਪਾਂ ਆਜੋ ਆਪਾਂ ਜਾਣਦੇ ਆ ਜੀ, ਸਾਰੇ ਡਾਊਟ ਆ ਜਿਹੜੇ ਤੁਹਾਡੇ ਕਲੀਅਰ ਕਰਦੇ ਆ ਇਸ ਵੀਡੀਓ ਰਾਹੀਂ ਆਪਾਂ। ਪੂਰੀ ਵੀਡੀਓ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਐਂਡ ਤੱਕ ਕੰਪਲੀਟ ਕਰਿਓ। ਕਈ ਪਰਿਵਾਰਾਂ ਵਿੱਚ ਮਨੌਤ ਹੁੰਦੀ ਹੈ ਨਾ, ਮਨ ਮਨੌਤ ਜੀ ਹੁੰਦੀ ਆ ਵੀ ਜਿਵੇਂ ਕੋਈ ਬਜ਼ੁਰਗ ਦੀ ਡੈਥ ਹੋ ਜਾਂਦੀ ਆ, ਉਹਨਾਂ ਦਾ ਮੰਨਿਆ ਜਾਂਦਾ ਹੈ ਕਿ ਹਰੇਕ ਸਾਲ ਉਹਨਾਂ ਦੇ ਸ਼ਰਾਧ ਮਨਾਉਣ ਦੇ ਬਾਵਜੂਦ ਵੀ ਉਹ ਦੁਖੀ ਹੁੰਦੇ ਨੇ। ਦੇਖੋ ਜੀ, ਤੁਹਾਨੂੰ ਲੱਗਦਾ ਤੁਹਾਡੇ ਘਰ ਵਿੱਚ ਪੈਸਾ ਜਿਹੜਾ ਉਹ ਰੁਕਦਾ ਨਹੀਂ, ਕੋਈ ਭੂਤ ਪ੍ਰੇਤ ਦਾ ਵਾਸ ਆ ਜਿਹੜਾ ਤੁਹਾਨੂੰ ਲੱਗਦਾ, ਜਾਂ ਤੁਹਾਡੇ ਘਰ ਵਿੱਚ ਪਿੱਤਰ ਤੁਹਾਨੂੰ ਦੁਖੀ ਕਰ ਰਹੇ ਨੇ ਸੁਪਨੇ ਵਿੱਚ ਆ ਕੇ, ਜਾਂ ਤੁਹਾਨੂੰ ਦਿਖਾਈ ਦੇ ਰਹੇ ਨੇ ਸ਼ਰਾਧਾਂ ਵੇਲੇ ਆ ਕੇ। ਦੇਖੋ ਜੀ, ਪਹਿਲੀ ਗੱਲ, ਸਿੱਖ ਧਰਮ ਵਿੱਚ ਸ਼ਰਾਧਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ, ਮੈਂ ਤੁਹਾਨੂੰ ਵਾਰੀ-ਵਾਰੀ ਕਹਿ ਰਹੀ ਹਾਂ। ਦੇਖੋ ਜੀ, ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਹੈ ਨਾ, ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਵੀ ਆ ਕੇ ਹੈ ਨਾ ਇਹ ਚੀਜ਼ਾਂ ਦਾ ਵਿਰੋਧ ਕੀਤਾ ਸੀ ਕਿ ਸ਼ਰਾਧ ਕੁਝ ਨਹੀਂ ਹੁੰਦੇ, ਪਿੱਤਰ ਪਾਤਰ ਕੁਝ ਨਹੀਂ ਹੁੰਦੇ। ਕਹਿੰਦੇ ਜੀ, ਜੀਵਤ ਪਿੱਤਰ ਨਾ ਮਾਨੀਏ ਮੋਏ ਸ਼ਰਾਧ ਕਰੇ। ਠੀਕ ਹੈ ਜੀ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਜਨਮ ਹੋਇਆ, ਜਦੋਂ ਉਹ ਉਦਾਸੀਆਂ ਕਰਨ ਲੱਗੇ, ਤਾਂ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਜਿੰਨੀਆਂ ਵੀ ਮਤਲਬ ਪਖੰਡ ਚੱਲ ਰਹੇ ਸੀ, ਉਹਨਾਂ ਨੇ ਸਾਰਿਆਂ ਦਾ ਆ ਕੇ ਖੰਡਨ ਕੀਤਾ। ਕਿਸੇ ਵੀ ਤਰ੍ਹਾਂ ਦਾ ਸੀ ਕੋਈ ਜਾਦੂ ਟੂਣੇ ਉਸ ਟਾਈਮ ਬਹੁਤ ਜ਼ਿਆਦਾ ਚੱਲਦੇ ਸੀ, ਉਹਨਾਂ ਨੇ ਹਰੇਕ ਚੀਜ਼ ਦਾ ਆ ਕੇ ਖੰਡਨ ਕੀਤਾ, ਉਹਨਾਂ ਨੇ ਸ਼ਰਾਧਾਂ ਦਾ ਵੀ ਖੰਡਨ ਕੀਤਾ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਤੁਸੀਂ ਸੁਣਿਆ ਹੋਊ ਜੀ ਬਹੁਤ ਵਾਰੀ ਵੀ, ਕਹਿੰਦੇ ਜੀ ਕਿਸੇ ਦਾ ਕੋਈ ਬਜ਼ੁਰਗ ਮਰ ਗਿਆ, ਉਹ ਸ਼ਰਾਧ ਕਰ ਰਹੇ ਸੀ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਕਹਿੰਦੇ ਤੁਸੀਂ ਇੱਥੇ ਬੈਠੇ ਹੋ, ਇਸ ਪੰਡਤ ਨੂੰ ਭੋਜਨ ਛਕਾ ਰਹੇ ਹੋ, ਤੁਹਾਨੂੰ ਲੱਗਦਾ ਵੀ ਇਹ ਤੁਹਾਡਾ ਭੋਜਨ ਆ ਜਿਹੜਾ ਉਹ ਤੁਹਾਡਾ ਬਜ਼ੁਰਗ ਖਾ ਰਿਹਾ ਆ? ਤੁਸੀਂ ਆਪੇ ਹੀ ਦੱਸੋ ਜੀ, ਕਹਿੰਦੇ ਆਪਾਂ ਇੱਥੇ ਬੈਠੇ ਹਾਂ, ਉਹਨਾਂ ਦੇ ਢਿੱਡ ਤੱਕ ਉਹ ਭੋਜਨ ਕਿਵੇਂ ਪਹੁੰਚ ਰਿਹਾ ਹੈ, ਜਦ ਕਿ ਉਹਨਾਂ ਦੀ ਜੁਗਤੀ ਹੋ ਚੁੱਕੀ ਆ, ਉਹ ਕਿਸੇ ਹੋਰ ਜਨਮ 'ਚ ਪੈ ਚੁੱਕੇ ਹੋਣਗੇ, ਉਹਨਾਂ ਨੂੰ ਯਾਦ ਤੱਕ ਵੀ ਨਹੀਂ ਹੋਣਾ ਕਿ ਉਹ ਪਹਿਲਾਂ ਕਿਹੜੀ ਜੂਨੀ ਵਿੱਚ ਸੀਗੇ ਜਾਂ ਕਿਹੜੀ ਜੂਨੀ ਵਿੱਚ ਨਹੀਂ। ਨਾਲੇ ਪੰਡਤ ਨੂੰ ਉਹ ਕਹਿੰਦੇ ਕੀ ਪਤਾ ਵੀ ਉਹਨੂੰ ਕੀ ਪਸੰਦ ਸੀ ਜਾਂ ਕੀ ਨਹੀਂ। ਇਸ ਲਈ ਇਹਨਾਂ ਵਹਿਮਾਂ ਭਰਮਾਂ 'ਚੋਂ ਜੀ ਬਹੁਤ ਦੂਰ ਰਹੋ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਸ ਚੀਜ਼ ਦਾ ਖੰਡਨ ਕੀਤਾ ਆ। ਠੀਕ ਹੈ ਜੀ, ਕਹਿੰਦੇ ਕਿਉਂਕਿ ਪਰ ਫਿਰ ਵੀ ਬਹੁਤ ਭੈਣਾਂ ਦਾ ਹੁੰਦਾ ਨਾ ਮਨ ਨਹੀਂ ਖੜਦਾ ਹੈਗਾ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਸੁਪਨੇ ਵਿੱਚ ਉਹਨਾਂ ਦੇ ਪਿੱਤਰ ਦਿਖਾਈ ਦਿੰਦੇ ਨੇ, ਬਜ਼ੁਰਗ ਨੇ ਜਿਹੜੇ ਦਿਖਾਈ ਦਿੰਦੇ ਨੇ। ਜੇ ਤੁਸੀਂ ਸ਼ਰਾਧ ਕਰਨੇ ਨੇ ਤਾਂ ਕਿਵੇਂ ਕਰਨੇ ਨੇ, ਜਾਂ ਤੁਹਾਡੇ ਬਜ਼ੁਰਗ ਨੇ ਉਹਨਾਂ ਨੂੰ ਤੁਸੀਂ ਮੁਕਤੀ ਆ ਜਿਹੜੀ ਕਿਵੇਂ ਦਿਲਾ ਸਕਦੇ ਹੋ? ਕਿਉਂਕਿ ਗੁਰਬਾਣੀ ਦਾ ਫਲ ਪੜ੍ਹਨਾ ਜੀ ਆਪਾਂ ਨੂੰ ਮਿਲਦਾ ਤੇ ਨਾਲ ਆਪਣੇ ਪਿੱਤਰਾਂ ਨੂੰ ਵੀ ਮਿਲਦਾ। ਜਦੋਂ ਕੋਈ ਵੀ ਬਹੁਤ ਉਮਰ ਦਾ ਵਿਅਕਤੀ ਮਰਦਾ ਹੈ, ਦੇਖੋ ਜੀ, ਕੋਈ ਬਹੁਤ ਆਪਦੀ ਉਮਰ ਭੋਗ ਕੇ ਮਰਦਾ, ਕਈ ਅਣਚਾਹੀਆਂ ਮੌਤਾਂ ਵੀ ਹੋ ਜਾਂਦੀਆਂ ਨੇ ਨਾ, ਜਿਹੜੀ ਜਵਾਨ ਉਮਰ 'ਚ ਹੀ ਮਰ ਜਾਂਦੇ ਨੇਗੇ, ਹਨਾ। ਉਹਦੇ ਕੋਲ ਤੁਹਾਨੂੰ ਬਹਿ ਕੇ ਥੋੜ੍ਹਾ ਜਿਹੜੇ ਜ਼ਿਆਦਾ ਉਮਰ ਦੇ ਹੁੰਦੇ ਨੇ, ਚਲੋ ਉਹ ਆਪਦੀ ਉਮਰ ਭੋਗ ਕੇ ਮਰਦੇ। ਦੇਖੋ ਜੀ, ਹਰੇਕ ਲਈ ਦੁੱਖ ਤਾਂ ਕਿਤੇ ਨਾ ਕਿਤੇ ਹੁੰਦਾ ਹੀ ਆ, ਇਹ ਗੱਲ ਨਹੀਂ ਹੈਗੀ ਵੀ ਦੁੱਖ ਨਹੀਂ ਹੁੰਦਾ, ਆਪਾਂ ਬਿਲਕੁਲ ਵੀ ਨਹੀਂ ਰੋਣਾ, ਹਨਾ। ਪਰ ਉਹਨਾਂ ਕੋਲੇ ਬਹਿ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੀ ਮੁਕਤੀ ਹੋ ਸਕੇ। ਜੇ ਜਵਾਨ ਮੌਤ ਆ ਤਾਂ ਵੀ ਮਹਾਰਾਜ ਕਹਿੰਦੇ ਨੇਗੇ, ਕਹਿੰਦੇ ਜੀ ਜਦੋਂ ਮਹਾਰਾਜ ਪ੍ਰਕਾਸ਼ ਹੁੰਦਾ ਉਦੋਂ ਵੀ ਨਾਲ ਬਹਿ ਕੇ, ਜਦੋਂ ਮੰਨ ਲਓ ਬਾਣੀ ਲਗਾਤਾਰ ਚੱਲ ਰਹੀ ਹੈ ਤੁਹਾਡੇ ਘਰ 'ਚ, ਬਾਣੀ ਦਾ ਉਚਾਰਨ ਲਗਾਤਾਰ ਚੱਲ ਰਿਹਾ, ਤੁਹਾਡੇ ਘਰ ਦਾ ਕੋਈ ਵੀ ਇੱਕ ਜਾਣਾ, ਕੋਈ ਵੀ ਇੱਕ ਜੀ ਬੈਠ ਕੇ ਨਾ ਸੁਖਮਨੀ ਸਾਹਿਬ ਦਾ ਪਹਿਰਾ ਲਗਾ ਦਿਓ, ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹੋ, ਪਾਠ ਕਰਦੇ ਰਹੋ, ਤਾਂ ਜੋ ਉਹਨੂੰ ਮੁਕਤੀ ਮਿਲ ਸਕੇ। ਪਰ ਅਕਸਰ ਤੁਸੀਂ ਸ਼ਰਾਧ ਮਨਾਉਂਦੇ ਹੋ ਤਾਂ ਤੁਸੀਂ ਕਿਸ ਤਰ੍ਹਾਂ ਮਨਾ ਸਕਦੇ ਹੋ? ਕਿਉਂਕਿ ਜੀ ਗੱਲ ਕੌੜੀ ਆ ਪਰ ਸੱਚ ਵੀ ਆ। ਜਦੋਂ ਆਪਣੇ ਮਾਂ ਪਿਓ ਜਿਉਂਦੇ ਹੁੰਦੇ ਨੇ, ਮੈਂ ਇਹ ਨਹੀਂ ਕਹਿੰਦੀ, ਕਈ ਵਾਰੀ ਥੋੜ੍ਹੇ ਜਿਹੇ ਮਾਂ ਪਿਓ ਵੀ ਕਰ ਜਾਂਦੇ ਨੇ, ਚਲੋ ਅੱਜ ਕੱਲ੍ਹ ਖਰਾਬੀਆਂ ਅੱਜ ਕੱਲ੍ਹ ਤਾਂ ਥੋੜ੍ਹਾ ਜ਼ਿਆਦਾ ਚੱਲਿਆ ਹੋਇਆ, ਪਰ ਜੀ ਦੇਖੋ ਮਾਂ ਪਿਓ ਦੀ ਸੇਵਾ ਸਭ ਤੋਂ ਉੱਚੀ ਕਹਿੰਦੇ ਸੇਵਾ ਆ ਜੀ। ਤੁਸੀਂ ਜਦੋਂ ਮਾਂ ਪਿਓ ਜਿਉਂਦੇ ਹੁੰਦੇ ਨੇ ਨਾ, ਤਾਂ ਉਦੋਂ ਤੁਸੀਂ ਉਹਨੂੰ ਰੋਟੀ ਪਾਣੀ ਫੜਾ ਕੇ ਵੀ ਰਾਜੀ ਨਹੀਂ ਹੁੰਦੇ, ਸਿੱਧੇ ਮੂੰਹ ਨਾਲ ਉਹਨਾਂ ਨਾਲ ਗੱਲ ਨਹੀਂ ਕਰਦੇ, ਉਹ ਤਰਸਦੇ ਤਰਸਦੇ ਵਿਚਾਰੇ ਮਰ ਜਾਂਦੇ ਆ। ਜਦੋਂ ਕੋਲ ਬੈਠਣ ਦਾ ਟਾਈਮ ਹੁੰਦਾ, ਗੱਲਾਂ ਕਰਨ ਦਾ ਟਾਈਮ ਹੁੰਦਾ, ਉਦੋਂ ਤੁਸੀਂ ਬਹਿੰਦੇ ਨਹੀਂ, ਪਰ ਮਰਨ ਤੋਂ ਬਾਅਦ ਫਿਰ ਤੁਸੀਂ ਪੂਰਾ ਪੂਰਾ ਦਿਨ ਕੱਢ ਕੇ ਸ਼ਰਾਧ ਕਰਦੇ ਹੋ। ਇਹ ਕਿੱਥੇ ਲਿਖਿਆ ਨਾ ਜੀ? ਜਾਂ ਤੁਸੀਂ ਜਿਉਂਦਿਆਂ ਨੂੰ ਪੁੱਛਣਾ ਨਹੀਂ, ਇਹ ਤੋਂ ਬਾਅਦ ਤੁਸੀਂ ਸ਼ਰਾਧ ਕਰਦੇ ਫਿਰਦੇ ਹੋ, ਇਹ ਤਾਂ ਫਿਰ ਕੋਈ ਗੱਲ ਨਾ ਬਣੀ, ਠੀਕ ਆ ਜੀ। ਉਹਨਾਂ ਲਈ ਸ਼ਰਾਧ ਮਨਾਉਣ ਲਈ ਪਾਠ ਕਰਨੇ, ਫਿਰ ਇਹ ਤਾਂ ਕੋਈ ਗੱਲ ਨਹੀਂ ਹੈਗੀ, ਦੇਖੋ ਜੀ, ਠੀਕ ਆ। ਪਰ ਮਰਨ ਤੋਂ ਬਾਅਦ ਪੂਰਾ ਪੂਰਾ ਦਿਨ ਤੁਸੀਂ ਬਹਿ ਕੇ ਉਹਨਾਂ ਲਈ ਸ਼ਰਾਧ ਕਰਦੇ ਹੋ, ਉਹਨਾਂ ਲਈ ਸ਼ਰਾਧ ਮਨਾਉਣ ਲਈ। ਪਰ ਕਈ ਹੁੰਦੇ ਨੇ ਜਿਹੜੇ ਅਣਚਾਹੀ ਮੌਤ ਮਰ ਜਾਂਦੇ ਨੇ, ਕਹਿੰਦੇ ਨੇ ਉਹਨਾਂ ਦੀ ਆਤਮਾ ਜੀ ਭਟਕਦੀ ਰਹਿੰਦੀ ਆ, ਭਟਕਦੀ ਰਹਿੰਦੀ ਆ, ਜਾਂ ਕਿਸੇ ਕਿਸੇ ਦੀ ਕੋਈ ਵਿਚਾਰੇ ਦੀ ਤਮੰਨਾ ਹੁੰਦੀ ਆ, ਉਹ ਦਿਲ 'ਚ ਲੈ ਕੇ ਹੀ ਚੱਲ ਜਾਂਦਾ, ਹਨਾ। ਬਹੁਤ ਅੱਜ ਕੱਲ੍ਹ ਦੇਖੋ ਜੀ ਬਹੁਤ ਜਵਾਨ ਮੌਤਾਂ ਬਹੁਤ ਹੋ ਰਹੀਆਂ, ਜਵਾਨ ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਡੈਥ ਹੋ ਰਹੀ ਆ ਉਹਨਾਂ ਦੀ, ਹੈ ਨਾ, ਜਾਂ ਉਹਨਾਂ ਦੀ ਕੋਈ ਇੱਛਾ ਰਹਿ ਜਾਂਦੀ ਆ। ਕਰਨਾ ਕੀ ਹੈ ਤੁਸੀਂ? ਸਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਅੱਗੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੀ ਸ੍ਰਿਸ਼ਟੀ ਸਾਜੀ, ਉਹ ਤੋਂ ਉੱਪਰ ਤਾਂ ਕੁਛ ਵੀ ਨਹੀਂ ਹੈਗਾ, ਉਹਦੇ ਮੂਹਰੇ ਖੜ੍ਹ ਕੇ ਜੀ ਤੁਸੀਂ ਉਹਨਾਂ ਅੱਗੇ ਖੜ੍ਹ ਕੇ ਅਰਦਾਸ ਬੇਨਤੀ ਕਰਨੀ ਆ।
ਕਿਉਂਕਿ ਸਾਰੀ ਉਮਰ ਆਪਣੇ ਬਜ਼ੁਰਗ ਆਪਣੇ ਲਈ ਕਮਾਉਂਦੇ ਗਏ ਨੇ। ਦੇਖੋ ਜੀ, ਸਾਰੀ ਉਮਰ ਆਪਣੇ ਹੁਣ ਆਪਣੇ ਦਾਦੇ ਪੜਦਾਦੇ, ਗਾਹਾਂ ਫਿਰ ਪੀੜ੍ਹੀ ਦਰ ਪੀੜ੍ਹੀ ਚੱਲਦੇ, ਫਿਰ ਆਪਣੇ ਮਾਂ ਪਿਓ ਆਉਂਦੇ ਆ, ਫਿਰ ਆਪਾਂ ਮਾਂ ਪਿਓ ਬਣਦੇ ਆ, ਫਿਰ ਗਾਹਾਂ ਆਪਣੇ ਬੱਚੇ ਬਣਦੇ ਆ, ਪੀੜ੍ਹੀ ਦਰ ਪੀੜ੍ਹੀ ਕਮਾਉਂਦੇ ਆਉਂਦੇ ਆ ਨਾ। ਤਾਂ ਤੁਸੀਂ ਸਾਲ ਵਿੱਚ ਬਹੁਤਾ ਨਹੀਂ ਤਾਂ ਤੁਸੀਂ ਸਾਲ ਵਿੱਚ ਇੱਕ ਚਾਹੇ ਅਖੰਡ ਪਾਠ ਸਾਹਿਬ ਕਰਵਾ ਦਿਓ, ਜਾਂ ਤੁਸੀਂ ਸਾਹਿਜ ਪਾਠ ਕਰਾ ਦਿਓ, ਜਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਵਾਇਆ ਕਰੋ, ਤਾਂ ਜੋ ਉਹਨਾਂ ਦੀ ਮੁਕਤੀ ਹੋ ਸਕੇ, ਹੈ ਨਾ, ਅਤੇ ਨਾਲੇ ਘਰ 'ਚ ਸੁੱਖ ਸ਼ਾਂਤੀ ਹੈ ਜਿਹੜੀ ਜੀ ਉਹ ਬਣੀ ਰਹੇ। ਅਤੇ ਸ਼ਰਾਧ ਵਾਲੇ ਦਿਨ ਤੁਸੀਂ ਕਿਸੇ ਗਰੀਬ ਨੂੰ ਰਾਸ਼ਨ ਦੇ ਦਿਓ, ਕੱਪੜੇ ਲੈ ਕੇ ਦੇ ਦਿਓ, ਭੋਜਨ ਦੇ ਦਿਓ, ਜਾਂ ਗਰੀਬ ਬੱਚਿਆਂ ਨੂੰ ਕਈ ਵਾਰੀ ਹੁੰਦਾ ਨਾ ਕੱਪੜਿਆਂ ਦੀ ਬਹੁਤ ਤੰਗੀ ਹੁੰਦੀ ਆ। ਹੁਣ ਮੂਹਰੇ ਸਰਦੀਆਂ ਆ ਰਹੀਆਂ, ਦੇਖੋ ਜੀ, ਸ਼ਰਾਧਾਂ ਤੋਂ ਬਾਅਦ ਸਰਦੀਆਂ ਸ਼ੁਰੂ ਹੋ ਜਾਂਦੀਆਂ। ਕਿਸੇ ਨੂੰ ਬੂਟਾਂ ਦੀ ਤੰਗੀ ਹੁੰਦੀ ਆ, ਕਿਸੇ ਨੂੰ ਕੋਈ ਪੈਸੇ ਦੀ ਤੰਗੀ ਹੁੰਦੀ ਆ, ਕਿਸੇ ਵੀ ਪ੍ਰਕਾਰ ਦੀ ਹੈਲਪ ਕਰ ਦਿਆ ਕਰੋ। ਕਿਸੇ ਦੀ ਫੀਸ ਨਹੀਂ ਭਰੀ ਜਾਂਦੀ, ਬੱਚਾ ਪੜ੍ਹਨ ਦੇ ਕਾਬਲ ਹੁੰਦਾ, ਉਹਦੀ ਫੀਸ ਭਰ ਕੇ ਉਹਨੂੰ ਪੜ੍ਹਾਉਣ ਦੀ ਕਿਰਪਾਲਤਾ ਕਰਿਆ ਕਰੋ, ਹੈ ਨਾ ਜੀ, ਤਾਂ ਜੋ ਅੱਗੇ ਵੱਧ ਸਕੇ। ਦੇਖੋ, ਤੁਸੀਂ ਦੁਖੀ ਬੰਦੇ ਦੀ ਮਦਦ ਕਰੋਗੇ, ਬਹੁਤ ਜ਼ਿਆਦਾ ਅਸੀਸਾਂ ਮਿਲਣਗੀਆਂ ਤੁਹਾਨੂੰ। ਬਿਰਧ ਜਿਵੇਂ ਹੁਣ ਦੇਖੋ ਆਪਾਂ ਬਹੁਤ ਬੱਚੇ ਹੁੰਦੇ ਨੇ ਜਿਹੜੇ ਆਪਣੇ ਮਾਂ ਪਿਓ ਨਾਲ ਮਾੜੀ ਕਰਦੇ ਆ ਨਾ, ਬਿਰਧ ਆਸ਼ਰਮ 'ਚ ਛੱਡਿਆ ਹੁੰਦੇ ਆ। ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਮਾਂ ਪਿਓ ਹੀ ਤਾਂ ਸਮਝੋ ਇੱਕ ਤਰ੍ਹਾਂ ਨਾਲ, ਉੱਥੇ ਬੈਠ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਓ, ਹੈ ਨਾ, ਅਤੇ ਉਹਨਾਂ ਦੀ ਲੋੜਵੰਦ ਹੋਰ ਮਦਦ ਕਰ ਦਿਓ, ਕੋਈ ਕੱਪੜੇ ਦੀ ਮਦਦ ਕਰ ਦਿਓ, ਕਿਸੇ ਵੀ ਤਰ੍ਹਾਂ ਦੀ ਹੋਰ ਮਦਦ ਕਰ ਦਿਓ, ਹੈ ਨਾ। ਤੁਹਾਡੀ ਕੀਤੀ ਹੋਈ ਇਹ ਸੇਵਾ ਜਿਹੜੀ ਇਹ ਕਹਿੰਦੇ ਨੇ ਹੁੰਦੇ ਜੀ, ਉਹ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪ੍ਰਵਾਨ ਕਰਨਗੇ। ਅਤੇ ਨਾਲ ਦੇਖੋ ਜੀ, ਇਹ ਨਾ ਸੋਚਿਆ ਕਰੋ ਕਿ ਸਾਡੇ ਬਜ਼ੁਰਗ ਸਾਨੂੰ ਤੰਗ ਕਰਦੇ ਨੇ, ਇਹ ਕਿੱਥੇ ਲਿਖਿਆ? ਜਦੋਂ ਮਾਂ ਪਿਓ ਤਾਂ ਕਹਿੰਦੇ ਹੁੰਦੇ ਜੀ, ਜਿਉਂਦੇ ਜਾਗਦੇ ਵੀ ਬੱਚੇ ਦੇ ਕੰਢਾ ਲੱਗੇ ਨਾ, ਚਾਹੇ ਲੱਖ ਧੀ ਪੁੱਤ ਮਾੜਾ ਹੋਵੇ, ਮਾਂ ਪਿਓ ਦਾ ਫਿਰ ਵੀ ਢਿੱਡ ਤਰਸਦਾ, ਤੜਫਦਾ। ਦੇਖੋ ਜੀ, ਤੁਸੀਂ ਇਹ ਨਾ ਸੋਚਿਆ ਕਰੋ ਬਜ਼ੁਰਗ ਤੁਹਾਨੂੰ ਤੰਗ ਕਰਦੇ ਨੇ, ਉਹ ਆਪਣੀ ਉਮਰ ਭੋਗ ਕੇ ਗਏ ਨੇ। ਨਾਲੇ ਜੀ ਕੋਈ ਮਾਂ ਪਿਓ ਨਹੀਂ ਹੁੰਦਾ ਜੋ ਆਪਣੀ ਔਲਾਦ ਨੂੰ ਤੰਗ ਕਰੇ, ਕਿਉਂਕਿ ਮਾਂ ਪਿਓ ਨੂੰ ਐਂ ਹੁੰਦਾ ਵੀ ਮੇਰੇ ਬੱਚੇ ਜਿਹੜੇ ਸੁਖੀ ਵਸਣ ਆਪਦੇ ਘਰ ਪਰਿਵਾਰ 'ਚ, ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਜਿੰਨੀ ਮਰਜ਼ੀ ਉਮਰ ਹੋਈ ਹੋਵੇ ਮਾਂ ਪਿਓ ਦੀ, ਪਰ ਉਹ ਹਮੇਸ਼ਾ ਇਹੀ ਅਰਦਾਸ ਕਰਦੇ ਨੇ ਵੀ ਸਾਡੇ ਬੱਚੇ ਨੇ ਜਿਹੜੇ ਉਹ ਖੁਸ਼ ਰਹਿਣ ਆਪਦੀ ਜ਼ਿੰਦਗੀ 'ਚ। ਦੁਖੀ ਤੁਸੀਂ ਕਿਉਂ ਹੁੰਦੇ ਆ ਜੀ? ਦੁਖੀ ਆਪਾਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਹੁੰਦੇ ਆ। ਜਿਹੜੇ ਆਪਾਂ ਆਪਣੇ ਕਰਮ ਕਾਂਡ ਕਰਦੇ ਆ ਨਾ, ਦੁਖੀ ਤਾਂ ਉਹ ਤੋਂ ਹੁੰਦੇ ਆ, ਪਰ ਦੋਸ਼ ਫਿਰ ਆਪਾਂ ਆਪਣੇ ਪਿੱਤਰਾਂ ਨੂੰ ਦੇਣ ਲੱਗ ਜਾਂਦੇ ਹਾਂ, ਬਜ਼ੁਰਗਾਂ ਨੂੰ ਦੇਣ ਲੱਗ ਜਾਂਦੇ। ਇਹ ਤਾਂ ਬਹੁਤ ਗਲਤ ਗੱਲ ਆ, ਠੀਕ ਆ ਜੀ, ਕਿਉਂਕਿ ਆਪਾਂ ਆਪਣੇ ਗੁਰੂ ਤੋਂ ਬੇਮੁਖ ਹੋ ਚੁੱਕੇ ਹਾਂ, ਤਾਂ ਹੀ ਇੱਧਰ ਉੱਧਰ ਦੀਆਂ ਜਿਹੜੀਆਂ ਬਲਾਵਾਂ ਨੇ, ਕਹਿੰਦੀਆਂ ਬੁਰੀਆਂ ਬਲਾਵਾਂ ਨੇ, ਉਹ ਆ ਕੇ ਚਿੰਬੜ ਜਾਂਦੀਆਂ ਨੇ। ਫਿਰ ਆਪਾਂ ਆਪਣੇ ਬਜ਼ੁਰਗਾਂ ਨੂੰ ਉਹ ਦੇਈ ਜਾਂਦੇ ਹਾਂ ਜੀ ਵੀ, ਕਿਉਂਕਿ ਸ਼ਰਾਧ ਸ਼ਰੂਦ ਜਦੋਂ ਸਿੱਖ ਧਰਮ 'ਚ ਮੰਨੇ ਨਹੀਂ ਜਾਂਦੇ, ਫਿਰ ਤਾਂ ਤੁਸੀਂ ਕੁਛ ਵੀ ਕਹਿ ਲਓ, ਚਾਹੇ ਸਾਨੂੰ ਪਿੱਤਰ ਤੰਗ ਕਰਦੇ ਆ ਜੇ ਉਹ। ਬਾਣੀ ਪੜ੍ਹੋ, ਬਾਣੀ ਨਾਲ ਸਭ ਕੁਛ ਠੀਕ ਹੋ ਜਾਵੇਗਾ। ਜਿਉਂਦੇ ਮਾਂ ਪਿਓ ਦੀ ਸੇਵਾ ਕਰੋ ਜੀ, ਸਭ ਤੋਂ ਵੱਡਾ ਪੁੰਨ ਇਹੀ ਆ। ਕਹਿੰਦੇ ਜੀ ਜਿਹਨੇ ਆਪਣੇ ਮਾਂ ਪਿਓ ਖੁਸ਼ ਕਰ ਲਏ ਨਾ, ਸਮਝ ਲਓ ਉਹਨਾਂ ਦਾ ਰੱਬ ਖੁਸ਼ ਹੋ ਗਿਆ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ, ਸਿੱਖ ਧਰਮ ਦਾ ਸ਼ਰਾਧਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ। ਮੇਰੀਆਂ ਭੈਣਾਂ ਨੂੰ ਵੀ ਇਹੀ ਬੇਨਤੀ ਆ ਵੀ ਉਹ ਵਹਿਮਾਂ ਭਰਮਾਂ ਵਿੱਚ ਨਾ ਪੈਣ ਅਤੇ ਨਾ ਦੂਜਿਆਂ ਨੂੰ ਪੈਣ ਦੇਣ, ਸਗੋਂ ਦੂਜਿਆਂ ਨੂੰ ਵੀ ਇਹੀ ਸਮਝਾਇਆ ਕਰੋ ਵੀ ਵਹਿਮਾਂ ਭਰਮਾਂ 'ਚੋਂ ਨਿਕਲੋ, ਸ਼ਰਾਧਾਂ ਨੂੰ ਸ਼ਰਾਧ ਸ਼ਰੂਦ ਕੁਛ ਨਹੀਂ ਹੁੰਦੇ।
ਸ਼ਾਇਦ ਦੂਜੇ ਧਰਮਾਂ 'ਚ ਸ਼ਰਾਧਾਂ ਨੂੰ ਮੰਨਦੇ ਵੀ ਹੋਣ, ਪਰ ਸਿੱਖ ਧਰਮ 'ਚ ਸ਼ਰਾਧਾਂ ਨੂੰ ਨਹੀਂ ਮੰਨਿਆ ਜਾਂਦਾ ਜੀ। ਹਾਂਜੀ, ਤੁਸੀਂ ਇੱਕ ਗੱਲ ਕਰ ਸਕਦੇ ਹੋ, ਜੇ ਤੁਹਾਡੇ ਦਿਲ ਨੂੰ ਬਾਹਲਾ ਹੀ ਤੁਹਾਡੇ ਦਿਲ ਨੂੰ ਐ ਹੁੰਦਾ ਨਾ ਵੀ ਸ਼ਰਾਧ ਨੇ ਐ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਜਿੰਨੇ ਦਿਨ ਸ਼ਰਾਧ ਨੇ ਉਨੇ ਦਿਨ ਤੁਸੀਂ ਬਾਣੀ ਦਾ ਪਹਿਰਾ ਲਗਾ ਦਿਓ। ਜਿਵੇਂ ਮੰਨ ਲਓ ਇੱਕ ਉੱਠਦਾ ਦੂਜਾ ਬਹਿ ਜਾਵੇ, ਦੂਜਾ ਉੱਠਦਾ ਤੀਜਾ ਬਹਿ ਜਾਵੇ, ਨਹੀਂ ਵੀ ਕੋਈ ਘਰ 'ਚ ਹੈਗਾ, ਤੁਸੀਂ ਉੱਠਦੇ ਬਹਿੰਦੇ ਮੂਲ ਮੰਤਰ ਦਾ ਜਾਪ ਕਰ ਲਓ। ਇਹ ਵੀ ਬਹੁਤ ਵੱਡੀ ਸ਼ਕਤੀ ਆ ਜੀ ਮੂਲ ਮੰਤਰ 'ਚ, ਹੈ ਨਾ। ਜਾਂ ਜੋ ਤੁਹਾਨੂੰ ਕੋਈ ਮਾੜੀ ਰੂਹ ਦਿਖੇ ਵੀ ਨਾ, ਤੰਗ ਵੀ ਨਾ ਕਰੇ, ਤੁਹਾਨੂੰ ਸੁਪਨੇ 'ਚ ਵੀ ਨਾ ਕੋਈ ਮਾੜੀ ਰੂਹ ਦਿਖੇ, ਤੁਹਾਨੂੰ ਊਂ ਵੀ ਕੋਈ ਮਾੜੀ ਰੂਹ ਤੰਗ ਨਾ ਕਰੇ, ਠੀਕ ਆ। ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ ਬਾਣੀ ਨਾਲ ਜੁੜੋ ਤੇ ਜੀਵਨ ਸਫਲ ਕਰੋ ਜੀ ਆਪਣਾ। ਤੇ ਸਾਰਿਆਂ ਨੂੰ ਮੁੱਕਦੀ ਗੱਲ, ਜੇ ਤੁਹਾਨੂੰ ਬਾਹਲਾ ਵੱਡਾ ਵਹਿਮ ਆ ਜੀ ਵੀ ਸ਼ਰਾਧਾਂ 'ਚ, ਤੁਸੀਂ ਚਿੜੀਆਂ ਹੁੰਦੀਆਂ, ਚਿੜੀਆਂ ਨੂੰ ਚੋਗਾ ਪਾ ਦਿਆ ਕਰੋ, ਚਿੜੀਆਂ ਨੂੰ ਅਨਾਜ ਪਾ ਦਿਆ ਕਰੋ। ਚਿੜੀਆਂ ਹੋ ਗਈਆਂ, ਕਾਂ ਹੋ ਗਿਆ, ਬਹੁਤ ਪੰਛੀ ਨੇਗੇ ਜਿਹੜੇ ਵਿਚਾਰੇ ਉੱਡਦੇ ਬਹਿੰਦੇ। ਨਾਲੇ ਤਾਂ ਜੀ ਉਹ ਪੰਛੀ ਅਨਾਜ ਖਾ ਕੇ ਜਾਣਗੇ, ਨਾਲੇ ਤੁਹਾਨੂੰ ਅਸੀਸਾਂ ਦੇ ਕੇ ਜਾਣਗੇ, ਨਾਲੇ ਉੱਡਦੇ ਉੱਡਦੇ ਤੁਹਾਡੇ ਲਈ ਅਰਦਾਸ ਬੇਨਤੀ ਕਰਕੇ ਜਾਣਗੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਇਹਨਾਂ ਨੇ ਸਾਡਾ ਢਿੱਡ ਭਰਿਆ, ਇਹਨਾਂ ਨੇ ਸਾਡੇ ਲਈ ਅਨਾਜ ਰੱਖਿਆ, ਸਾਡਾ ਢਿੱਡ ਭਰਿਆ ਹੈ ਇਹਨਾਂ ਨੇ ਜੀ। ਵਾਹਿਗੁਰੂ ਜੀ ਇਹਨਾਂ ਨੂੰ ਤਰੱਕੀਆਂ ਬਖਸ਼ੋ। ਤੁਸੀਂ ਆਪੇ ਹੀ ਮਾੜੀਆਂ ਜਿਹੜੀਆਂ ਰੂਹਾਂ ਉਹਨਾਂ ਤੋਂ ਦੂਰ ਹੋ ਜਾਓਗੇ, ਠੀਕ ਆ ਜੀ। ਬੇਜ਼ਬਾਨਾਂ ਨੂੰ ਭੋਜਨ ਛਕਾ ਦਿਓ। ਜਿਵੇਂ ਹੁਣ ਆਪਣੇ ਕੁੱਤੇ ਵਿਚਾਰੇ ਬੇਜ਼ਬਾਨ ਫਿਰਦੇ ਨੇ, ਗਾਈਆਂ ਲੋਕ ਛੱਡ ਦਿੰਦੇ ਨੇ ਬਹਿੜੀਆਂ ਨੂੰ, ਇਹਨਾਂ ਨੂੰ ਭੋਜਨ ਛਕਾ ਦਿਓ ਜੀ। ਇਹਨਾਂ ਤੋਂ ਵੱਡਾ ਦਾਨ ਪੁੰਨ ਕੋਈ ਨਹੀਂ, ਕਿਸੇ ਦਾ ਢਿੱਡ ਭਰਨ ਤੋਂ ਵੱਡਾ ਦਾਨ ਪੁੰਨ ਕੋਈ ਨਹੀਂ ਹੈਗਾ। ਸ਼ਰਾਧਾਂ ਤੋਂ, ਵਹਿਮਾਂ ਭਰਮਾਂ ਤੋਂ ਦੂਰ ਰਹੋ, ਬਾਣੀ ਨਾਲ ਵੱਧ ਤੋਂ ਵੱਧ ਜੁੜੋ। ਤੇ ਗੁਰੂ ਮਹਾਰਾਜ ਅੱਗੇ ਜਿੰਨੇ ਦਿਨ ਤੁਹਾਨੂੰ ਵਹਿਮ ਲੱਗਦਾ ਨਾ ਵੀ ਸ਼ਰਾਧ ਚੱਲ ਰਹੇ ਨੇ, ਰੋਜ਼ ਬਾਣੀ ਪੜ੍ਹੋ, ਬਾਣੀ ਪੜ੍ਹ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਕਹੋ ਵੀ ਮਾੜੀਆਂ ਰੂਹਾਂ ਨੂੰ ਸਾਡੇ ਤੋਂ ਦੂਰ ਰੱਖੋ। ਆਪਦਾ ਪਹਿਰਾ ਲਗਾਓ, ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਦਾ ਪਹਿਰਾ ਲਗਾ ਦਿਓ, ਮਾੜੀਆਂ ਰੂਹਾਂ ਨੂੰ ਸਾਡੇ ਘਰਾਂ ਤੋਂ ਦੂਰ ਰੱਖੋ ਤੇ ਗੁਰੂ ਮਹਾਰਾਜ ਦੇ ਲੜ ਲੱਗੋ, ਬਾਣੀ ਨਾਲ ਵੱਧ ਤੋਂ ਵੱਧ ਜੁੜੋ, ਸ਼ਰਾਧਾਂ ਵਹਿਮਾਂ ਭਰਮਾਂ ਤੋਂ ਦੂਰ ਰਹੋ, ਠੀਕ ਹੈ ਜੀ। ਦੂਜਿਆਂ ਨੂੰ ਵੀ ਇਹ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਲਈ ਕਹੋ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।